ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪੁਰਾਣੀ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਕਿਵੇਂ ਤੁਸੀਂ ਫਾਰਮਿੰਗ ਤੋਂ ਪੈਸੇ ਕਮਾ ਸਕਦੇ, ਜਿੱਦਾਂ ਡੈਰੀ ਫਾਰਮਿੰਗ ਹੋ ਗਿਆ, ਪੋਲਟਰੀ ਫਾਰਮ ਹੋ ਗਿਆ, ਇਦਾਂ ਦੀ ਅਸੀਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ। ਤੇ ਵੀਡੀਓ ਦੇ ਲਾਸਟ ਦੇ ਵਿੱਚ ਗੱਲ ਕੀਤੀ ਕਿ ਮਾਡਰਨ ਖੇਤੀ ਬਾਰੇ ਮੈਂ ਗੱਲ ਕਰਾਂਗਾ ਵੀ ਜਿੱਦਾਂ ਕਿ Dragon fruit. ਤੇ ਅੱਜ ਦੀ ਵੀਡੀਓ ਉਸੇ ਤੇ ਬੇਸਡ ਹੈ ਵੀ ਤੁਸੀਂ ਕਿਸ ਤਰ੍ਹਾਂ Dragon fruit ਦੀ ਫਾਰਮਿੰਗ ਕਰ ਸਕਦੇ। ਤੁਹਾਡੇ ਨਾਲ ਮੈਂ ਆਪਣੀ ਨੌਲੇਜ ਸ਼ੇਅਰ ਕਰੂੰਗਾ, ਜਿੰਨਾ ਮੈਨੂੰ ਐਕਸਪੀਰੀਅੰਸ ਇਹਦੇ ਵਿੱਚ ਹੋ ਗਿਆ, ਕਿਉਂਕਿ ਕੁਝ ਟਾਈਮ ਤੋਂ ਮੈਂ ਵੀ ਟਰਾਈ ਲੈ ਰਿਹਾ ਵੀ Dragon fruit ਉਰੇ ਹੁੰਦੀ ਹੈ ਪੰਜਾਬ ਦੇ ਵਿੱਚ ਕਿ ਨਹੀਂ। ਅਗਰ ਗੱਲ ਕਰੀਏ, ਜੋ ਇਹ ਤੁਸੀਂ ਪਿੱਛੇ Dragon fruit ਦੇ ਫਾਰਮ ਪਲਾਂਟ ਦੇਖ ਰਹੇ, ਇਹ ਜੋ ਪਲਾਂਟ ਹੈ ਇਹ Dragon fruit ਦੇ ਆ ਪੂਰੇ ਦੇ ਪੂਰੇ, ਤੇ ਇਹ ਮੈਂ ਮਿੱਟੀ ਦੇ ਵਿੱਚ ਨਹੀਂ ਲਗਾਏ ਵੇ, ਗਮਲਿਆਂ ਦੇ ਵਿੱਚ ਲਗਾਏ ਵੇ ਤੇ ਘਰ ਦੀ ਛੱਤ ਦੇ ਉੱਪਰ ਲਗਾਏ ਵੇ। ਸੋ ਇਹ ਬਹੁਤ ਇੰਪੋਰਟੈਂਟ ਚੀਜ਼ ਹੋ ਜਾਂਦੀ ਵੀ ਇਹ ਕਿੱਦਾਂ ਦਾ ਪਲਾਂਟ ਹੈ ਜਿਹੜਾ ਗਮਲੇ ਦੇ ਵਿੱਚ ਆਸਾਨੀ ਦੇ ਨਾਲ ਹੋ ਜਾਂਦਾ, ਤਾਂ ਇਹ ਹੈਗਾ Dragon fruit. ਅਗਰ Dragon fruit ਦੀ ਗੱਲ ਕਰੀਏ ਤਾਂ ਟੇਸਟ ਦੇ ਵਿੱਚ ਕੀਵੀ ਦੀ ਤਰ੍ਹਾਂ ਹੈ, ਪਰ ਕੀਵੀ ਤੋਂ ਜ਼ਿਆਦਾ ਕੋਸਟਲੀ ਹੋ ਜਾਂਦਾ ਇਹਦਾ ਇੱਕ ਫਲ। ਇਹਦੇ ਇੱਕ ਫਲ ਦੀ ਕੀਮਤ ਸੌ ਰੁਪਏ ਤੋਂ ਸਟਾਰਟਿੰਗ ਹੈ। ਅਗਰ ਕਿਲੋਆਂ ਦੇ ਰੇਟ ਦੇ ਵਿੱਚ ਲੈਣਾ ਤਾਂ ਤਿੰਨ ਸੌ ਰੁਪਏ ਕਿਲੋ ਤੱਕ ਵੀ ਜਾਂਦਾ, ਯਾਨੀ ਕਿ ਦਸ ਲੱਖ ਰੁਪਏ ਦਾ ਫਲ ਤੁਸੀਂ ਇੱਕ ਏਕੜ ਦੇ ਵਿੱਚੋਂ ਵੇਚ ਸਕਦੇ। ਦਸ ਲੱਖ ਰੁਪਇਆ ਤੁਸੀਂ ਸਾਲ ਦਾ ਕਮਾ ਸਕਦੇ ਇੱਕ ਕਿੱਲੇ ਦੇ ਵਿੱਚੋਂ। ਹੁਣ ਅਗਰ ਅਸੀਂ ਗੱਲ ਕਰੀਏ ਤਾਂ ਇਹਦੀ ਵੈਰਾਈਟੀ ਦੀ, ਇਹਦੀ ਵੈਰਾਈਟੀਆਂ ਬਹੁਤ ਸਾਰੀਆਂ ਰਹਿੰਦੀਆਂ। ਜਿਹੜੀਆਂ ਮੈਂ ਵੈਰਾਈਟੀਆਂ ਲਗਾਈ ਵੀਆਂ, ਦੋ ਲਗਾਈ ਵੀਆਂ, ਇਹ ਹੈਗੀ ਇਹ ਰੈੱਡ ਬਲੱਡ ਤੇ ਅਮਰੀਕਨ ਬਿਊਟੀ। ਇਸ ਤੋਂ ਇਲਾਵਾ ਵੀ ਬਹੁਤ ਵੈਰਾਈਟੀਆਂ ਆਉਂਦੀਆਂ, ਜਿੱਦਾਂ ਕਿ ਟਾਈਪ ਸੀ ਵਗੈਰਾ, ਸੀ ਵੈਰਾਈਟੀ, ਇੱਦਾਂ ਦੀ ਹੋਰ ਵੀ ਵੈਰਾਈਟੀ ਹੈਗੀ। ਜਿਹੜੀ ਸੀ ਵੈਰਾਈਟੀ ਉਹ ਬਹੁਤ ਵਧੀਆ ਵੈਰਾਈਟੀ ਹੈ। ਇਨ ਫਿਊਚਰ ਹੋ ਸਕਦਾ ਮੈਂ ਖੁਦ ਵੀ ਉਹਦਾ ਲਗਾ ਕੇ ਦੇਖਾਂ ਆਪਣੇ ਫਾਰਮ ਦੇ ਵਿੱਚ। ਸੋ ਅਗਰ ਅਸੀਂ ਗੱਲ ਕਰੀਏ ਤਾਂ ਇਹ ਇਹਨੂੰ ਕੁਛ ਜੜ੍ਹਾਂ ਨਿਕਲੀ ਵੀਆਂ, ਕਿਉਂਕਿ ਇਹ ਹਵਾ ਦੇ ਵਿੱਚੋਂ ਮੋਇਸਚਰ ਐਬਜ਼ੋਰਬ ਕਰ ਲੈਂਦੀ, ਇਹਨੂੰ ਬਹੁਤ ਥੋੜ੍ਹੇ ਪਾਣੀ ਦੀ ਜ਼ਰੂਰਤ ਹੁੰਦੀ, ਤਾਂ ਹੀ ਇਹ ਗਮਲੇ ਦੇ ਵਿੱਚ ਸਕਸੈਸਫੁਲੀ ਚੱਲ ਰਹੀਆਂ। ਕਿਉਂਕਿ ਅਗਰ ਅਸੀਂ ਗੱਲ ਕਰੀਏ ਇਹਨੂੰ ਜ਼ਿਆਦਾ ਜੜ੍ਹਾਂ ਜਾਂ ਲੰਬੀ ਲੰਬਾਈ ਤੱਕ ਨਹੀਂ ਜਾਂਦੀਆਂ, ਕੁਛ ਏਰੀਏ ਦੇ ਵਿੱਚ ਜੜ੍ਹਾਂ ਰਹਿ ਕੇ ਈਜ਼ੀਲੀ ਤਰੀਕੇ ਨਾਲ ਪ੍ਰੋਡਕਸ਼ਨ ਦਿੰਦੇ ਰਹਿੰਦੀਆਂ। ਇਹਦਾ ਕਿਆ ਪੈਟਰਨ ਹੈ ਕਿ ਮੰਨ ਲਓ ਤੁਸੀਂ ਆਹ ਲਗਾਇਆ ਵਾ ਥੱਲੇ ਤੋਂ ਉੱਪਰ ਨੂੰ, ਮੈਂ ਨੀਚੇ ਤੋਂ ਕਟਿੰਗ ਲਗਾਈ ਵੀ ਤੀ, ਇਹ ਕਟਿੰਗ ਤੋਂ ਕਟਿੰਗ ਲੱਗਦਾ, ਬੀਜ ਤੋਂ ਵੀ ਤੁਸੀਂ ਲਗਾ ਸਕਦੇ ਫਲ ਦੇ। ਇੱਕ ਪਲਾਂਟ ਮੈਂ ਬੀਜ ਤੋਂ ਲਗਾਇਆ ਵਾ, ਉਹ ਬਹੁਤ ਹੌਲੀ ਚੱਲਦਾ। ਅਗਰ ਤੁਸੀਂ ਜਲਦੀ ਫਾਰਮਿੰਗ ਲੈਣੀ ਤਾਂ ਕਟਿੰਗ ਤੋਂ ਲਗਾਓ। ਜਿੱਦਾਂ ਮੰਨ ਲਓ ਕਿ ਆਹ ਕਟਿੰਗ ਹੈ, ਮੈਂ ਉਰੋਂ ਕੱਟ ਕਰੂੰਗਾ ਕਟਿੰਗ ਨੂੰ। ਸੋ ਕਟਿੰਗ ਨੂੰ ਕੱਟ ਕੇ, ਮੰਨ ਲਓ ਉਰੇ ਤੋਂ ਕੱਟ ਕਰਕੇ ਇਹਦੀ ਕਟਿੰਗ ਲਗਾਤੀ ਤਾਂ ਉਹ ਈਜ਼ੀਲੀ ਤਰੀਕੇ ਦੇ ਨਾਲ ਲੱਗ ਜਾਂਦੀ। ਤੁਸੀਂ ਦਸੰਬਰ ਤੋਂ ਲੈ ਕੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਵਧੀਆ ਵਧੀਆ ਤਰੀਕੇ ਨਾਲ ਗਰੋ ਕਰ ਜਾਂਦੀ ਇਹਦੀ ਕਟਿੰਗ ਵੀ। ਉਸ ਤੋਂ ਇਲਾਵਾ ਪੂਰੇ ਸਾਲ ਦੇ ਵਿੱਚ ਗਰੋ ਹੋ ਜਾਂਦੀ, ਬਟ ਥੋੜ੍ਹਾ ਬਹੁਤਾ ਮੌਸਮ ਦੇ ਅਕੋਰਡਿੰਗਲੀ ਔਖਾ ਹੋ ਜਾਂਦਾ ਕੰਮ। ਹੁਣ ਅਗਰ ਅਸੀਂ ਗੱਲ ਕਰੀਏ ਕਟਿੰਗ ਤੋਂ, ਤੁਸੀਂ ਜਿੰਨੇ ਮਰਜ਼ੀ ਪਲਾਂਟ ਤਿਆਰ ਕਰ ਸਕਦੇ, ਪਰ ਸਹੀ ਕਟਿੰਗ ਉਹੀ ਹੈ ਪਲਾਂਟ ਤਿਆਰ ਕਰਨੇ ਦੀ ਜਿਹੜੀ ਮੈਚਿਓਰ ਹੈ। ਉਹਦੀ ਮੈਚਿਓਰ ਕਟਿੰਗ ਦਾ ਮਤਲਬ ਇਹ ਹੈ ਕਿ ਮੰਨ ਲਓ ਕਿ ਕੋਈ ਪਲਾਂਟ ਅਸੀਂ ਲਗਾਇਆ ਵਾ, ਉਹਨੂੰ ਫਲ ਲੱਗ ਗਿਆ ਵਾ, ਜਿਸ ਕਟਿੰਗ ਨੂੰ ਫਲ ਲੱਗ ਗਿਆ ਵਾ ਉਹੀ ਕਟਿੰਗ ਲਓ, ਕਿਉਂਕਿ ਅਗਰ ਤੁਸੀਂ ਉਸ ਕਟਿੰਗ ਨੂੰ ਲਗਾਉਂਦੇ ਤਾਂ ਉਹਨੇ ਸਾਲ ਦੋ ਸਾਲ ਦੇ ਵਿੱਚ ਤੁਹਾਨੂੰ ਫਲ ਦੇ ਦੇਣਾ। ਇੰਨੀ ਜਲਦੀ ਪਲਾਂਟ ਇਹ ਫਲ ਦੇ ਵੀ ਦਿੰਦਾ। ਹੁਣ ਅਗਰ ਅਸੀਂ ਗੱਲ ਕਰੀਏ ਤਾਂ ਮੰਨ ਲਓ ਮੈਂ ਕਟਿੰਗ ਲਗਾਈ ਵੀ ਮੈਚਿਓਰ ਕਟਿੰਗ ਹੈ, ਉਹਦੀ ਉੱਪਰ ਨੂੰ ਜਾ ਰਹੀ ਹੈ ਪੂਰੀ ਬੇਲ, ਉੱਪਰ ਜਾ ਕੇ ਇਹਨੂੰ ਥੱਲੇ ਨੂੰ ਰਾਊਂਡ ਕਰ ਲੈਣੀ, ਘੁਮਾ ਲੈਣੀ ਜਾਂ ਕੱਟ ਕੇ ਇਹਨੂੰ ਸਾਈਡਾਂ ਨੂੰ ਖਿੱਲਰ ਜਾਵੇ। ਉਸ ਤੋਂ ਪਹਿਲਾਂ ਕੋਈ ਜ਼ਿਆਦਾ ਇਹਨੂੰ ਥੱਲੇ ਤੇ ਨਿਕਲਣ ਨਹੀਂ ਦੇਣੀਆਂ ਬ੍ਰਾਂਚਾਂ। ਇੱਕ ਬ੍ਰਾਂਚ ਉੱਪਰ ਪੁੱਜ ਗਈ, ਉਹ ਤੋਂ ਬਾਅਦ ਖਿੱਲਰ ਜਾਵੇ। ਜਿੱਦਾਂ ਆਹ ਬ੍ਰਾਂਚ ਹੈ, ਆਹ ਉੱਪਰ ਜਾ ਕੇ ਪੂਰੀ ਖਿੱਲਰ ਗਈ, ਉੱਪਰੋਂ ਕੱਟ ਕਰਤੀ, ਨਿਕਲ ਗਈ ਸਾਈਡਾਂ ਨੂੰ ਬ੍ਰਾਂਚਾਂ। ਹੁਣ ਅਗਰ ਅਸੀਂ ਤੇ ਫਲ ਲੱਗਣ ਦੇ ਮੌਸਮ ਦੀ ਗੱਲ ਕਰੀਏ ਤਾਂ ਇਹਨੂੰ ਫਲ ਲੱਗਦਾ ਹੈਗਾ ਜੂਨ ਤੋਂ ਜੁਲਾਈ ਦੇ ਵਿੱਚ ਵਿੱਚ, ਜੂਨ ਜੁਲਾਈ ਇਸ ਮੌਸਮ ਦੇ ਵਿੱਚ ਵਿੱਚ ਇਹਨੂੰ ਫਲ ਲੱਗਣਾ ਸਟਾਰਟ ਹੋ ਜਾਂਦਾ।
ਇਹ ਜੋ ਬਰਡ ਨਿਕਲਦੀ ਛੋਟੀ ਫਲ ਦੀ, ਉਹਨੂੰ ਬੜੇ ਫਲ ਤੱਕ ਜਾਣ ਦਾ ਟੋਟਲ ਸਮਾਂ ਹੈਗਾ ਚਾਲੀ ਦਿਨ ਦਾ। ਚਾਲੀ ਦਿਨ ਦੇ ਵਿੱਚ ਵਿੱਚ ਪ੍ਰੋਪਰ ਇਹ ਫਲ ਤਿਆਰ ਹੋ ਕੇ ਤੁਸੀਂ ਹਾਰਵੈਸਟ ਕਰ ਸਕਦੇ। ਹੁਣ ਅਗਰ ਅਸੀਂ ਗੱਲ ਕਰੀਏ ਤਾਂ ਈਜ਼ੀਲੀ ਤਰੀਕੇ ਦੇ ਨਾਲ ਇਹ ਤਿਆਰ ਹੋ ਜਾਂਦਾ, ਇਹਨੂੰ ਕੁਛ ਵੀ ਜ਼ਿਆਦਾ ਖਾਦ ਸਪਰੇਅ ਪਾਉਣ ਦੀ ਜ਼ਰੂਰਤ ਨਹੀਂ ਹੈ। ਔਰ ਦੇਸ਼ ਦੇ ਹਰ ਹਰ ਇਲਾਕੇ ਦੇ ਵਿੱਚ ਇਹਦਾ ਨਾਮ ਅਲੱਗ-ਅਲੱਗ ਹੈ। ਹੁਣ ਅਗਰ ਅਸੀਂ ਗੱਲ ਕਰੀਏ ਵੀ ਇਹਨਾਂ ਵਿੱਚ ਕਿਹੜੀ ਕਿਹੜੀ ਬਿਮਾਰੀ, ਕਿਹੜੇ ਕਿਹੜੇ ਰੋਗ ਆ ਜਾਂਦੇ, ਤਾਂ ਸਭ ਤੋਂ ਬੜਾ ਰੋਗ ਇਹ ਹੈ, ਇਹਦੇ ਵਿੱਚ ਫੰਗਸ ਸਭ ਤੋਂ ਜ਼ਿਆਦਾ ਲੱਗਦੀ। ਉਹ ਨੀਚੇ ਉਸ ਪਲਾਂਟ ਨੂੰ ਲਾਸਟ ਦੇ ਵਿੱਚ ਫੰਗਸ ਲੱਗੀ ਵੀ, ਫੰਗਸ ਦੇ ਵਿੱਚ ਇਹਦਾ ਜੋ ਸਾਈਡ ਵਾਲਾ ਪਾਰਟ ਹੈ ਇਹ ਪੂਰਾ ਖਰਾਬ ਹੋ ਜਾਂਦਾ, ਪੂਰਾ ਪੀਲਾ ਪੈ ਕੇ ਪਾਣੀ ਦੀ ਤਰ੍ਹਾਂ ਨਿਕਲਣਾ ਸਟਾਰਟ ਹੋ ਜਾਂਦਾ। ਸੋ ਹੁੰਦਾ ਕਿਆ ਹੈ ਕਿ ਉਹਨੂੰ ਤੁਸੀਂ ਈਜ਼ੀਲੀ ਤਰੀਕੇ ਨਾਲ ਰੋਕ ਵੀ ਸਕਦੇ। ਇੱਕ ਤਾਂ ਟੈਂਪਰੇਚਰ ਅਗਰ ਬਹੁਤ ਜ਼ਿਆਦਾ ਹੈ ਤਾਂ ਇਹਦੇ ਉੱਪਰ ਇੱਕ ਖਾਸ ਤਰ੍ਹਾਂ ਦੇ ਪਾਊਡਰ ਦਾ ਸਪ ਛਿੜਕਾਅ ਹੁੰਦਾ ਪਾਣੀ ਵਿੱਚ ਘੋਲ ਕੇ, ਉਹ ਬਾਅਦ ਦੀਆਂ ਗੱਲਾਂ। ਉਸ ਤੋਂ ਇਲਾਵਾ ਅਗਰ ਜ਼ਿਆਦਾ ਪਾਣੀ ਦੇ ਨਾਲ ਵੀ ਇਹਨੂੰ ਫੰਗਸ ਲੱਗ ਜਾਂਦੀ, ਜ਼ਿਆਦਾ ਪਾਣੀ ਤੁਸੀਂ ਪਾ ਰਹੇ, ਜੋ ਪਾਣੀ ਖੜ੍ਹ ਰਿਹਾ ਫਲੱਡ ਦੇ ਨਾਲ, ਤਾਂ ਉਹ ਵੀ ਮਾੜਾ ਹੈ। ਇਹਨੂੰ ਜ਼ਿਆਦਾ ਪਾਣੀ ਨਹੀਂ ਚਾਹੀਦਾ, ਕਿਉਂਕਿ ਤੁਹਾਨੂੰ ਦੱਸਿਆ ਨਾ ਵੀ ਇਹ ਜਿਹੜੇ ਆਹ ਚੀਜ਼ ਹੈ, ਜੋ ਏਰੀਅਲ ਰੂਟ ਹੈ, ਉਹਦੇ ਤੋਂ ਵੀ ਪਾਣੀ ਥੋੜ੍ਹਾ ਬਹੁਤਾ ਇਹ ਲੈ ਲੈਂਦਾ ਅਤੇ ਈਜ਼ੀਲੀ ਤਰੀਕੇ ਨਾਲ ਆਪਣਾ ਗਰੋ ਕਰਦਾ ਰਹਿੰਦਾ। ਮੰਨ ਲਓ ਕਿ ਤੁਸੀਂ ਇਹਨੂੰ ਦਸ ਪੰਦਰਾਂ ਦਿਨ ਤੱਕ ਪਾਣੀ ਨਹੀਂ ਪਾਇਆ ਜ਼ਿਆਦਾ ਗਰਮੀ 'ਚ, ਇਹਨੇ ਸਰਵਾਈਵ ਕਰ ਜਾਣਾ, ਕਿਉਂਕਿ ਇਹਨੇ ਏਰੀਅਲ ਰੂਟ ਹੈ, ਇਹਨੇ ਹਵਾ ਦੇ ਵਿੱਚ ਮੋਇਸਚਰ ਚੱਕ ਲੈਣਾ। ਸੋ ਇਸ ਤਰ੍ਹਾਂ ਫੰਗਸ ਤਾਂ ਲੱਗਦੀ ਅਗਰ ਤੁਸੀਂ ਜ਼ਿਆਦਾ ਪਾਣੀ ਪਾ ਰਹੇ, ਜ਼ਿਆਦਾ ਠੰਡ ਹੋਊਗੀ, ਜ਼ਿਆਦਾ ਗਰਮੀ ਹੋਊਗੀ। ਸੋ ਇਹ ਦੋ ਤਰੀਕੇ ਆ ਇਹਦੇ ਵਿੱਚ ਵੀ ਜਿਹੜੇ ਫੰਗਸ ਲੱਗਦੇ। ਫੰਗਸ ਤੋਂ ਹਟ ਕੇ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ। ਜੋ ਜੋ ਇਹਨੂੰ ਕੰਡੇ ਹੁੰਦੇ, ਛੋਟੇ ਛੋਟੇ ਕੰਡੇ ਹੁੰਦੇ, ਇਹਨਾਂ ਵਿੱਚੋਂ ਹੀ ਇਹਨੂੰ ਅੱਗੇ ਤੋਂ ਬ੍ਰਾਂਚ ਨਿਕਲ ਜਾਂਦੀ, ਇਹਨਾਂ ਵਿੱਚੋਂ ਹੀ ਇਹਨੂੰ ਫਲ ਨਿਕਲ ਕੇ ਆ ਜਾਂਦਾ। ਇਹਨੂੰ ਫਲ ਵੀ ਉਹਦੇ ਤੋਂ ਨਿਕਲ ਕੇ ਆ ਜਾਂਦਾ ਅਤੇ ਫਲ ਤੁਹਾਨੂੰ ਦੱਸਿਆ ਜ਼ੀਰੋ ਤੋਂ ਚਾਲੀ ਦਿਨ ਦੇ ਵਿੱਚ ਈਜ਼ੀਲੀ ਤਰੀਕੇ ਦੇ ਨਾਲ ਤਿਆਰ ਹੋ ਜਾਂਦਾ। ਅਗਰ ਅਸੀਂ ਗੱਲ ਕਰੀਏ ਤੁਸੀਂ ਇਹਦਾ ਟਰਾਇਲ ਲੈਣਾ ਤਾਂ ਤੁਸੀਂ ਮੇਰੀ ਤਰ੍ਹਾਂ ਛੱਤ 'ਤੇ ਇਹਦਾ ਟਰਾਇਲ ਲੈ ਸਕਦੇ। ਮੈਂ ਛੱਤ 'ਤੇ ਲਗਾ ਕੇ ਦੇਖ ਰਿਹਾ, ਮੇ ਬੀ ਇਸ ਸਾਲ ਹੈ ਤਾਂ ਮੈਚੁਰ ਕਟਿੰਗ ਆਤੀ ਹੈ ਜਦੋਂ ਮੈਂ ਮੰਗਵਾਈਆਂ ਹੁਸ਼ਿਆਰਪੁਰ ਤੋਂ, ਹੋ ਸਕਦਾ ਇਹਨੂੰ ਇਸ ਸਾਲ ਫਲ ਲੱਗ ਜਾਵੇ। ਜੇ ਨਹੀਂ ਲੱਗਿਆ ਤਾਂ ਇਹਦਾ ਮਤਲਬ ਮੈਚੁਰ ਕਟਿੰਗ ਨਹੀਂ ਹੋਣੀ ਆ। ਮੰਨ ਲਓ ਕਿਸੇ ਨੂੰ ਵੀ ਲੱਗ ਗਿਆ ਤਾਂ ਡੈਫੀਨੇਟਲੀ ਪਤਾ ਲੱਗ ਜਾਣਾ। ਪਹਿਲੀ ਵਾਰ ਜਿਹੜਾ ਫਲ ਆਉਂਦਾ ਉਹ ਟੇਸਟ ਫਰੂਟ ਹੁੰਦਾ, ਯਾਨੀ ਕਿ ਖਾਣ ਜੋਗਾ ਤੁਹਾਡੇ ਜੋਗਾ। ਤੁਸੀਂ ਉਹਨੂੰ ਕਮਰਸ਼ੀਅਲ ਲੈਵਲ ਪਰ ਲਾਂਚ ਨਹੀਂ ਕਰ ਸਕਦੇ ਬਿਜ਼ਨਸ ਦੇ ਤੌਰ ਪਰ। ਅਗਲੇ ਸਾਲ ਬਹੁਤ ਜ਼ਿਆਦਾ ਪੈਦਾਵਾਰ ਵੱਧ ਜਾਂਦੀ, ਕਾਫੀ ਗੁਣਾ ਪੈਦਾਵਾਰ ਵੱਧ ਜਾਂਦੀ ਅਤੇ ਲਗਾਤਾਰ ਪੈਦਾਵਾਰ ਵੱਧਦੀ ਜਾਂਦੀ। ਸੋ ਇਸ ਤਰ੍ਹਾਂ ਤੁਸੀਂ ਵੀ ਡਰੈਗਨ ਫਰੂਟ ਦੀ ਫਾਰਮਿੰਗ ਕਰ ਸਕਦੇ। ਅਗਰ ਤੁਸੀਂ ਮੰਨ ਲਓ ਫਾਰਮਿੰਗ ਨਹੀਂ ਕਰਨੀ, ਤੁਸੀਂ ਛੱਤ 'ਤੇ ਆਪਣੇ ਖਾਣ ਜੋਗਾ ਲਗਾ ਲਓ। ਮੈਂ ਉਸੇ ਤਰੀਕੇ ਨਾਲ ਕਰ ਰਿਹਾ, ਪਹਿਲਾਂ ਆਪਣੇ ਖਾਣ ਜੋਗਾ ਲਗਾ ਰਿਹਾ, ਪਹਿਲਾਂ ਦੇਖਣਾ ਇਹਦਾ ਟੇਸਟ ਕਿੱਦਾਂ ਹੈ, ਕਿਆ ਹਿਸਾਬ ਕਿਤਾਬ ਹੈ ਉਹਦੀ ਮਾਰਕੀਟਿੰਗ ਦੇ ਵਿੱਚ। ਉਸ ਤੋਂ ਬਾਅਦ ਦੇਖਾਂਗੇ ਇਹਨੂੰ ਲਾਰਜ ਲੈਵਲ 'ਤੇ। ਫਿਰ ਆਪਣਾ ਜੋ ਸਾਡੇ ਕੋਲ ਸੀਡ ਦੀ ਇਹਨੂੰ ਜੋ ਕਟਿੰਗ ਤੋਂ ਅਸੀਂ ਹੋਰ ਪਲਾਂਟ ਤਿਆਰ ਕਰ ਸਕਦੇ, ਸੋ ਈਜ਼ੀਲੀ ਤਰੀਕੇ ਨਾਲ ਅਸੀਂ ਪਲਾਂਟ ਤਿਆਰ ਕਰ ਸਕਦੇ। ਹੁਣ ਅਗਰ ਅਸੀਂ ਗੱਲ ਕਰੀਏ ਇੱਕ ਚੀਜ਼ ਸਭ ਤੋਂ ਇੰਪੋਰਟੈਂਟ ਟੋਪਿਕ ਕਿ ਇਹਨੂੰ ਕਿੱਦਾਂ ਬੈਲੈਂਸ ਕਰਨਾ। ਜਿੱਦਾਂ ਮੈਂ ਲੱਕੜੀਆਂ ਦਾ ਬਣਾਇਆ ਵਾ, ਇਹਨੂੰ ਲਗਾਉਣ ਦੇ ਦੋ ਮੈਥਡ ਹੈ, ਇੱਕ ਪੋਲ ਮੈਥਡ, ਇੱਕ trellis method. Trellis method method ਦੇ ਵਿੱਚ ਮੰਨ ਲਓ ਕਿ ਆਹ ਤਾਰ ਜਾ ਰਹੀ, ਆਹ ਤਾਰ ਤਾਂ ਕੱਪੜੇ ਸੁਕਾਉਣੇ ਵਾਲੀ ਆ ਨੋਰਮਲੀ। ਸੋ ਇਸ ਤਾਰ ਨੂੰ ਸਿੱਧੇ ਦੋ ਨੂੰ ਲੈਣ ਦੇ ਅਤੇ ਇਹਦੇ ਪਰ ਇਹਨੂੰ ਪਲਾਂਟ ਨੂੰ ਚੜ੍ਹਾ ਕੇ ਨੀਚੇ ਨੂੰ ਘੁਮਾ ਦਿੰਦੇ। ਸੋ ਇੱਦਾਂ ਬਾਰ-ਬਾਰ ਇਸ ਸਾਈਡ ਤੋਂ ਵੀ ਉਸ ਸਾਈਡ ਤੋਂ ਵੀ, ਇੱਦਾਂ ਟਰੈਲਿਸ ਮੈਥਡ ਦੇ ਵਿੱਚ ਸਿੱਧਾ ਹੋ ਜਾਂਦਾ। ਦੂਸਰੀ ਸਾਈਡ ਪੋਲ ਸਿਸਟਮ ਹੁੰਦਾ, ਦੂਰ ਦੂਰ ਪੋਲ ਲਗਾ ਦਿੰਦੇ, ਪੋਲ ਪੋਲ ਦੇ ਆਲੇ ਦੁਆਲੇ ਚਾਰ ਪਲਾਂਟ ਲੱਗ ਜਾਂਦੇ, ਚਾਰ ਪਲਾਂਟਾਂ ਨੂੰ ਉੱਪਰ ਜਾ ਕੇ ਖਿਲਾਰ ਦਿੰਦੇ। ਸੋ ਇੱਦਾਂ ਝੂਮਰ ਬਣ ਜਾਂਦਾ। ਤੁਸੀਂ ਨੋਰਮਲ ਮੈਥਡ ਜਿਹਦੇ ਨਾਲ ਤੁਸੀਂ ਡਰੈਗਨ ਫਰੂਟ ਦੀ ਫਾਰਮਿੰਗ ਕਰ ਸਕਦੇ। ਸੋ ਦੱਸਿਓ ਤੁਹਾਨੂੰ ਕਿੱਦਾਂ ਦਾ ਕੰਟੈਂਟ ਲੱਗੇ। ਇਹਦੇ ਨਾਲ ਰਿਲੇਟਡ ਮੰਨ ਲਓ ਕਿ ਤੁਹਾਡੀ ਦਿਲਚਸਪੀ ਹੋਰ ਹੋਈ ਵੀ ਹੋਰ ਜਾਣਨਾ ਚਾਹੁੰਦੇ, ਤਾਂ ਮੈਂ ਹੋਰ ਵੀ ਇੱਕ ਡੈਡੀਕੇਟਡ ਵੀਡੀਓ ਬਣਾ ਕੇ ਜ਼ਿਆਦਾ ਨੌਲੇਜ ਸ਼ੇਅਰ ਕਰੂੰਗਾ ਵੀ ਹੋਰ ਕਿਹੜੀ ਕਿਹੜੀ ਦਿੱਕਤਾਂ ਮੈਨੂੰ ਆ ਰਹੀਆਂ, ਤੁਸੀਂ ਕਿੱਦਾਂ ਬਚ ਸਕਦੇ, ਜਾਂ ਫਿਰ ਕੋਈ ਵਧੀਆ ਟਿਪਸ। ਸੋ ਮਿਲਦੇ ਹਾਂ ਹੋਰ ਵਧੀਆ ਵੀਡੀਓ ਲੈ ਕੇ। Thank you for watching this video.